ਭਾਈ ਪ੍ਰਿਤਪਾਲ ਸਿੰਘ, ਉਹਨਾਂ ਦੀ ਮਾਤਾ ਵੱਲੋਂ, ਸਾਡਾ ਜੱਗਾ ਸਿੰਘ ਭਾਈ ਔਲਖ, ਉਹਨਾਂ ਦੀ ਭੈਣ ਵੱਲੋਂ, ਸਾਰੇ ਸਾਡੇ ਉਹਨਾਂ ਦੇ ਪਰਿਵਾਰ ਵੱਲੋਂ 100 ਰੁਪਇਆ ਇਨਾਮ ਹੈ। ਪ੍ਰਿਤਪਾਲ ਸਿੰਘ ਜੀ, ਬਾਬਾ ਮੋਟੂ ਸਿੰਘ ਦੇ ਪਰਿਵਾਰ ਵੱਲੋਂ 100 ਰੁਪਇਆ।
ਵਾਹ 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 ਵਾਹ, ਚੱਕਰਾਂ ਦਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਵਾਹ ਵਾਹ, ਉੱਪਰ ਦੇਖ ਕੇ ਜੀ, ਉੱਪਰ ਤਾਰਾਂ ਵੀ ਆ, ਬਿਜਲੀ ਦੀਆਂ ਤਾਰਾਂ ਵੀ ਆ। ਜ਼ਿਆਦਾ ਉੱਚਾ ਨਹੀਂ ਜਾਣਾ। ਹੌਲੀ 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 ਥੱਲੇ। ਉੱਪਰ ਬਿਜਲੀ ਦੀ ਤਾਰ, ਉੱਪਰ ਨਾ ਸੁੱਟੋ, ਬਿਜਲੀ ਦੀਆਂ ਤਾਰਾਂ ਹੈ।
ਸਾਡੇ ਮਹਿਕਦੀਪ ਸਿੰਘ, ਭਾਈ ਅਭਿਜੋਤ ਸਿੰਘ ਤੇ ਭਾਈ ਗੁਰਸ਼ਰਨ ਸਿੰਘ ਦੀਪੂ, ਜੋ ਸਾਡੇ ਨਗਰ ਦੇ ਨੌਜਵਾਨ ਬਹੁਤ ਸੋਹਣਾ ਪ੍ਰਦਰਸ਼ਨ ਕਰ ਰਹੇ ਆ।
ਵਾਹ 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 ਵਾਹ, ਫਤਿਹ ਫਤਿਹ।
ਸਾਡੇ ਗਗਨਪ੍ਰੀਤ ਸਿੰਘ ਜੀ, ਸਾਰੇ ਹੀ ਬੱਚੇ ਬਹੁਤ ਸੋਹਣਾ, ਜਿਨ੍ਹਾਂ ਦਾ ਬੜਾ ਹੌਸਲਾ ਹੈ, ਬੜਾ ਅਭਿਜੋਤ ਸਿੰਘ, ਇਹ ਭਾਈ ਸਾਰੇ ਬੱਚੇ ਗੁਰੂ ਕੇ ਜੋ ਬਹੁਤ ਵੱਡਾ ਕਾਰਜ ਕਰ ਰਹੇ ਹਨ।
ਚਲੋ ਕਰੋ ਫਤਿਹ, ਫਤਿਹ ਕਰੋ ਚੱਕਰ।